ਹੈਲੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਦੀ ਕਟਿੰਗ ਕਿੱਦਾਂ ਕਰੀਦੀ ਏ। ਆਪਾਂ ਸਲਵਾਰ ਦੀ ਕਟਿੰਗ ਕਰਦੇ ਹਾਂ। ਚਲੋ ਜੀ, ਸ਼ੁਰੂ ਕਰਦੇ ਹਾਂ। ਸਲਵਾਰ ਦਾ ਨਾਪ ਹੈ 35 ਇੰਚ ਲੰਬਾਈ ਹੈ ਸਲਵਾਰ ਦੀ, 35, 35.5 ਇੰਚ ਰੱਖਾਂਗੇ। ਪੌਂਚਾ 7.5 ਇੰਚ ਤੇ ਬੈਲਟ 23.5 ਇੰਚ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ। ਇਹ ਆਪਾਂ ਕੱਪੜਾ ਲਿਆ ਏ, ਕੱਪੜਾ ਸੀਗਾ 2.5 ਤੋਂ ਥੋੜਾ ਜਿਹਾ ਜ਼ਿਆਦਾ। ਆਪਾਂ ਇਹਨੂੰ ਡਬਲ ਫੋਲਡ ਕਰਕੇ ਰੱਖ ਲਿਆ ਤੇ ਯਾਨੀ ਕਿ ਦੋਹਰਾ ਕਰਕੇ, ਤੇ ਦੋਹਰਾ ਕਰਕੇ ਉਸ ਤੋਂ ਬਾਅਦ ਆਪਾਂ ਇਹਨੂੰ ਫੋਲਡ ਕੀਤਾ ਹੈ। ਦੇਖੋ, ਆ ਫੋਲਡ ਕਰ ਰੱਖਿਆ ਹੈ, ਯਾਨੀ ਕਿ ਇਹ ਜਿਹੜਾ ਆਪਣਾ ਪੌਂਚਾ ਹੈ, ਇਹ ਆਪਣਾ ਪੌਂਚਾ ਹੈ, ਇਹ ਆਪਣਾ ਕੁੰਦਾ। ਪੌਂਚਾ ਆਪਾਂ ਨਾਲ ਹੀ ਰੱਖਾਂਗੇ, ਇਹਨੂੰ ਆਪਾਂ ਲਾਹੁੰਦੇ ਨਹੀਂ, ਨਾਲ ਅਟੈਚ ਹੀ, ਪੌਂਚਾ ਨਾਲ ਅਟੈਚ ਹੀ ਕੱਟਾਂਗੇ। ਚਲੋ ਜੀ, ਸ਼ੁਰੂ ਕਰਦੇ ਹਾਂ। ਇਹਦੇ ਲਈ ਆਪਾਂ ਪੌਂਚਾ ਲਿਆ 32 ਇੰਚ। ਆ ਵੇਖੋ, ਪੌਂਚਾ ਲਿਆ 32 ਇੰਚ, ਰੱਖਾਂਗੇ 32 ਇੰਚ। ਤੇ ਇਹਦੇ ਉੱਪਰ ਬੈਲਟ ਪੈ ਜੂਗੀ, 4 ਇੰਚ ਪਾ ਲਓ ਚਾਹੇ 4.5 ਇੰਚ ਪਾ ਲਓ, ਆਪਾਂ 4.5 ਇੰਚ ਬੈਲਟ ਪਾਵਾਂਗੇ ਇਹਦੇ ਉੱਪਰ। ਤੇ ਸਲਵਾਰ ਤਿਆਰ ਹੁੰਦੀ ਹੈ 36.5 ਇੰਚ, 1 ਇੰਚ ਵਿੱਚ ਆ ਜੂਗੀ, ਰਹਿ ਜੂਗੀ 35.5 ਇੰਚ। ਤੇ ਅੱਧੇ ਇੰਚ ਦੀ ਉੱਪਰੋਂ ਕਾਟ ਪਾ ਦਾਂਗੇ ਤਾਂ ਸਲਵਾਰ ਰਹੂਗੀ 35 ਇੰਚ ਤਿਆਰ। ਆਪਾਂ ਹੁਣ ਇੱਥੇ ਨਿਸ਼ਾਨ ਲਾਣਾ 32 ਤੇ। ਆਪਾਂ 32 ਤੇ ਨਿਸ਼ਾਨ ਲਾਤਾ। ਇਹ ਨਿਸ਼ਾਨ ਲਾਇਆ ਆਪਾਂ 32 ਤੇ। ਇੱਥੋਂ ਆਪਾਂ 10 ਇੰਚ ਆਸਣ ਰੱਖ ਲੈਣਾ, 10.5 ਇੰਚ ਆਸਣ ਰੱਖਿਆ। ਇੱਥੇ ਆਪਾਂ 1.75 ਇੰਚ ਦਾ ਨਿਸ਼ਾਨ ਲਾਵਾਂਗੇ। ਕਿਉਂਕਿ ਇੱਥੋਂ ਪੌਂਚਾ 6.5 ਇੰਚ ਬਚਣਾ, ਤਾਂ ਉਹਨਾਂ ਦਾ ਪੌਂਚਾ ਤਿਆਰ ਹੈ 7.5 ਇੰਚ, ਤਾਂ ਆਪਾਂ ਕੁਛ ਪੌਂਚਾ ਇੱਥੋਂ ਲਿਆ। ਇਹ 10.5 ਇੰਚ ਆਸਣ ਹੋ ਗਿਆ। ਜਿਹੜਾ ਇੱਧਰ ਕੱਪੜਾ ਬਚੇਗਾ ਉਹ ਫਾਲਤੂ ਆ, ਆਪਾਂ ਉਹ ਕੱਟ ਦਾਂਗੇ। 10.5 ਇੰਚ ਹੀ ਆਪਾਂ ਆਸਣ ਦਾ ਨਿਸ਼ਾਨ ਇੱਥੇ ਲਾਵਾਂਗੇ। ਪੌਂਚਾ ਘੱਟ ਹੈ, 1.75 ਇੰਚ ਆਪਾਂ ਪੌਂਚਾ ਇੱਥੋਂ ਲਵਾਂਗੇ। ਲੈ ਲਿਆ। ਹੁਣ ਆਪਾਂ ਇਹਨਾਂ ਦੋਨਾਂ ਨੂੰ ਮਿਲਾ ਦਾਂਗੇ। ਇਹਨਾਂ ਦੋਨਾਂ ਨੂੰ ਮਿਲਾ ਕੇ ਇੰਚੀ ਟੇਪ ਨਾਲ ਇੱਥੇ ਲਾਵਾਂਗੇ ਨਿਸ਼ਾਨ।
ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇੱਕ ਪੌਂਚਾ ਆ ਹੋ ਗਿਆ, ਪੌਂਚਾ ਨਾਲ ਅਟੈਚ ਹੀ ਆ, ਦੇਖੋ। ਕੱਟਣਾ ਨਹੀਂ ਆਪਾਂ ਇਹਨੂੰ, ਅਗਰ ਕਿਸੇ ਦੀ ਮਰਜ਼ੀ ਹੋਏ ਤਾਂ ਕੱਟ ਵੀ ਸਕਦੇ ਆ, ਪਰ ਮੈਂ ਨਹੀਂ ਕੱਟਣਾ। ਇਹ ਕੁੰਦਾ ਹੋ ਗਿਆ, ਦੋ ਕੁੰਦੇ ਇਹ ਹੋ ਗਏ, ਦੋ ਕੁੰਦੇ ਇਹ ਹੋ ਗਏ। ਆਪਾਂ ਹੁਣ ਇਹਨੂੰ ਕੱਟਾਂਗੇ। ਦੇਖੋ, ਇਹ ਆਸਨ, ਇੱਥੇ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ, ਪੌਂਚੇ ਦੇ ਉੱਪਰ ਅੱਧੇ ਇੰਚ ਦੀ ਕਾਟ, ਫਿਰ ਸਲਵਾਰ ਵਧੀਆ ਚੱਕਵੀਂ ਚੱਕਵੀਂ ਬਣਦੀ ਹੈ। ਅੱਧੇ ਦੀ ਵੀ ਪਾ ਸਕਦੇ ਹੋ, ਇੰਚ ਦੀ ਵੀ ਪਾ ਸਕਦੇ ਹੋ, ਮਰਜ਼ੀ ਹੈ ਆਪਦੀ, ਜਿੰਨੀ ਮਰਜ਼ੀ ਪਾ ਲਓ। ਇੱਥੇ ਆਪਣੀ ਸੀਨ ਆਊਗੀ, ਇਸ ਲਈ ਆਪਾਂ ਇੱਥੇ ਕੱਟ ਲਾ ਲਾਂਗੇ ਤਾਂ ਕਿ ਨਿਸ਼ਾਨੀ ਯਾਦ ਰਹਿ ਜੂਗੀ। ਇਧਰੋਂ ਕੱਟ ਲਿਆ। ਹੁਣ ਜਿਹੜਾ ਇਹ ਫਾਲਤੂ ਕੱਪੜਾ ਇਹ ਆਪਾਂ ਲਾਹ ਦਾਂਗੇ, ਬਾਕੀ ਸਲਵਾਰ ਕੱਟ ਲਾਂਗੇ। ਇਹ ਦੇਖੋ, ਇੱਧਰ ਫਾਲਤੂ ਕੱਪੜਾ, ਇੱਥੇ ਆਪਾਂ ਨਿਸ਼ਾਨ ਲਾ ਲੈਣਾ। ਇਹ ਕੱਟੀ ਗਈ ਆਪਣੀ ਸਲਵਾਰ। ਬਿਲਕੁਲ ਹੀ ਆਸਾਨ ਤਰੀਕਾ ਹੈ ਸਲਵਾਰ ਕੱਟਣ ਦਾ। ਇੱਥੋਂ ਆਪਾਂ ਵੀ 32 ਇੰਚ ਲਿਆ ਸੀਗਾ, ਯਾਨੀ ਕਿ 32 ਤੇ 10.5 ਆਸਨ ਸੀਗਾ, 42.5 ਆਪਾਂ ਇੱਥੋਂ ਲਿਆ ਸੀ। ਫਿਰ ਆਪਾਂ ਉਧਰਲੀ ਸਾਈਡੋਂ ਵੀ 42.5 ਇੰਚ ਲਾ ਕੇ ਉੱਥੇ ਨਿਸ਼ਾਨ ਲਾਇਆ ਸੀ। 42.5 ਇੰਚ ਵਿੱਚੋਂ ਆਪਾਂ 10.5 ਆਸਨ ਕੱਢ ਲਿਆ ਤੇ 42 ਇੰਚ ਜਿਹੜਾ ਹੈਗਾ, ਸੌਰੀ, 10.5 ਆਸਨ ਕੱਢ ਲਿਆ, 32 ਇੰਚ ਜਿਹੜਾ ਹੈਗਾ ਆਪਣਾ, ਜਿਹਨੂੰ ਆਪਾਂ ਕੁੰਦਾ ਕਹਿ ਦਿੰਦੇ ਆ, ਉਹ ਹੈ। ਇਹ ਵੀ 32 ਇੰਚ ਦਾ ਕੁੰਦਾ, ਇਹ ਵੀ 32 ਇੰਚ ਦਾ ਕੁੰਦਾ, ਤੇ ਆਪਾਂ ਨਾਲ ਹੀ ਰੱਖਾਂਗੇ। ਆਪਾਂ ਇਹਨੂੰ ਇਦਾਂ ਹੀ ਫੜ ਕੇ ਇੱਥੋਂ ਸੀਨ ਲਾ ਲਾਂਗੇ।
ਫਿਰ ਇੰਟਰਲੋਕ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਠੀਕ ਹੈ ਜੀ, ਆਪਣੇ ਦੋਵੇਂ ਕੁੰਦੇ ਕੱਟੇ ਹੋ ਗਏ, ਪੌਂਚਾ ਨਾਲ ਕੱਟਿਆ ਗਿਆ। ਆਪਾਂ ਜਿਵੇਂ ਉਧਰ ਨਿਸ਼ਾਨ ਲਾਇਆ ਸੀ ਕੱਟ ਕੇ, ਇੱਥੇ ਵੀ ਨਿਸ਼ਾਨ ਲਾ ਲਾਂਗੇ ਤਾਂ ਕਿ ਸੀਨ ਆਪਾਂ ਸਿਲਾਈ ਕਿੱਥੋਂ ਲਾਉਣੀ ਹੈ, ਇੱਥੋਂ ਫੜ ਕੇ ਸਿਲਾਈ ਲਾਉਣੀ ਹੈ ਆਪਾਂ। ਚਲੋ ਜੀ। ਇਹ ਆਪਣੀ ਸਲਵਾਰ ਕੱਟ ਹੋ ਗਈ। ਹੁਣ ਆਪਾਂ ਕੱਟਾਂਗੇ ਬੈਲਟ। ਬੈਲਟ ਇਹਨਾਂ ਦੀ, ਇਹ ਆਪਣਾ ਕੱਪੜਾ ਬਚਿਆ, ਇਹਦੀ ਆਪਾਂ ਬੈਲਟ ਕੱਟ ਦੇਣੀ ਹੈ। ਬੈਲਟ ਹੈਗੀ ਇਹਨਾਂ ਦੀ 23.5 ਇੰਚ, 23.5 ਇੰਚ ਬੈਲਟ ਹੈ। ਆਪਾਂ 24.5 ਇੰਚ ਬੈਲਟ ਕੱਟਾਂਗੇ, ਅੱਧਾ ਅੱਧਾ ਇੰਚ ਵਿੱਚ ਆ ਜਾਊਗੀ ਤੇ 23.5 ਇੰਚ ਤਿਆਰ ਰਹਿ ਜਾਊਗੀ। ਇਹ ਆਪਾਂ ਬੈਲਟ ਕੱਟ ਲਈ। ਜਿਹੜਾ ਇਹ ਕੱਪੜਾ ਬਚਿਆ, ਆਪਾਂ ਇਹਦੇ ਵਿੱਚੋਂ ਪੌਂਚਿਆਂ ਨੂੰ ਕੱਪੜਾ ਲਾ ਲਾਂਗੇ। ਇਹ ਬਿਲਕੁਲ Easy ਤਰੀਕਾ ਹੈ ਸਲਵਾਰ ਕੱਟਣ ਦਾ। ਕੋਈ ਆਪਾਂ ਪੌਂਚਾ ਲਾਹੁਣਾ ਨਹੀਂ ਹੈਗਾ, ਨਾਲ ਹੀ ਫੋਲਡ ਕਰਕੇ ਆਪਾਂ ਜਿਹੜਾ ਕੱਪੜਾ ਹੈਗਾ ਜਿੰਨਾ ਵੀ 2.5 ਮੀਟਰ 3 ਮੀਟਰ ਨੂੰ ਰੱਖ ਲੈਣਾ, ਫੋਲਡ ਕਰਕੇ ਆਪਾਂ ਪੌਂਚਾ ਨਾਲ ਹੀ ਫੋਲਡ ਕਰਕੇ ਆਪਾਂ ਪੌਂਚਾ ਲਾਹ ਲੈਣਾ ਤੇ ਨਾਲ ਹੀ ਕੁੰਦੇ ਕੱਟ ਲੈਣੇ ਆ। ਤੇ ਚਲੋ ਜੀ, ਆਪਾਂ ਸਲਵਾਰ ਕੱਟ ਲਈ। ਜਿਹਨੂੰ ਨਾ ਸਮਝ ਆਈ ਹੋਵੇ, ਕੁਝ ਪੁੱਛਣਾ ਹੋਵੇ, ਪਲੀਜ਼ ਕਮੈਂਟ ਕਰਕੇ ਪੁੱਛ ਲੈਣਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਵੇਖ ਕੇ। ਠੀਕ ਹੈ ਜੀ, ਧੰਨਵਾਦ। ਅਗਲੀ ਵੀਡੀਓ 'ਚ ਆਪਾਂ ਕੋਈ ਹੋਰ ਕਟਿੰਗ ਕਰਾਂਗੇ, ਕਿਸੇ ਹੋਰ ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰਾਂਗੇ। ਧੰਨਵਾਦ ਜੀ।